ਚੱਲ ਫਿਰ ਹੁਣ ਕਰ ਦਿੰਦੇ ਕਿਤੇ ਕੁੜੀ ਦੇ ਨੂੰ ਪੜਾਉਣ ਨੂੰ ਹਟਾ ਦਨੇ ਪਰਾਂ।
ਮੈਂ ਤਾਂ ਪੜ੍ਹਨਾ ਹਲੇ।
ਹੋਰ ਬੇਟੇ ਬਥੇਰਾ ਪੜ੍ਹ ਲਈ ਹੁਣ ਇੰਨਾ ਬਹੁਤ।
ਮੈਂ ਨਹੀਂ, ਮੈਂ ਤਾਂ ਹਲੇ ਬਾਪੂ ਪੜ੍ਹਨਾ।
ਨਹੀਂ ਬੇਟੇ, ਗਾਂਹ ਦੇਖਦੇ ਹਾਂ ਕੋਈ ਹੋਰ ਜਾਣਾ, ਜ਼ਿਆਦਾ ਨਹੀਂ ਪੜ੍ਹਾਈ ਕਰਦੇ ਕੁੜੀਆਂ ਨੂੰ।
ਮੈਂ ਤਾਂ ਹਲੇ ਕਾਲਜ ਜਾਣਾ।
ਉਹ ਪੁੱਤਰਾ ਇੰਨੀ ਨਹੀਂ ਕਰਿਆ ਕਰਦੇ ਹੈਗੇ, ਠੀਕ ਹੈ ਬਹੁਤ ਪੜ੍ਹ ਲਏ ਹੁਣ ਤੁਸੀਂ, ਫਿਰ ਦੇਖਦੇ ਹਾਂ ਫਿਰ ਕਿਵੇਂ ਬਣਦਾ ਕਿਵੇਂ ਨਹੀਂ।
ਹੁਣ ਹੋਰ ਰਿਸ਼ਤਾ ਕਰਦੇ ਨੇ, ਕਾਹਨੂੰ ਪੜਾਉਣ ਨੂੰ ਰਹਿਣ ਦੇ ਇਹਨੂੰ ਕੁੜੀ ਨੂੰ।
ਚੱਲ ਦੇਖਦੇ ਹਾਂ, ਕੋਈ ਗੱਲ ਨਹੀਂ, ਠੀਕ ਹੈ।
ਵੀਰੇ, ਮੈਂ ਨਾ ਪੜ੍ਹਨਾ ਹੈ, ਕਾਲਜ ਲੱਗਣਾ ਹੈ ਅਤੇ ਮੈਨੂੰ ਨਾ ਫੀਸ ਦੀ ਜ਼ਰੂਰਤ ਆ, ਕਿਤਾਬਾਂ ਵੀ ਲੈਣੀਆਂ ਨੇ। ਤੁਸੀਂ ਮੈਨੂੰ ਪੈਸੇ ਦੇ ਦਿਓ ਥੋੜ੍ਹੇ ਜਿਹੇ।
ਕੋਈ ਗੱਲ ਨਹੀਂ ਭੈਣੇ, ਨਾ ਮੈਂ ਨਾ ਕੱਲ੍ਹ ਕਿਸ਼ਤ ਭਰੀ ਏ ਅਤੇ ਮੈਂ ਕੋਈ ਗੱਲ ਨਹੀਂ ਕਰ ਦਿੰਦਾ, ਕਿਸੇ ਯਾਰ ਦੋਸਤ ਤੋਂ ਫੜ ਕੇ ਲੈ ਕੇ ਦੇ ਦਿੰਦਾ।
ਵੀਰੇ, ਕਰ ਦਿਓ, ਦੇਖਿਓ ਜੇ ਹੁੰਦਾ, ਕਿਉਂਕਿ ਮੈਨੂੰ ਤੁਹਾਨੂੰ ਪਤਾ ਹੈ ਮੈਂ ਪੜ੍ਹਨਾ ਚਾਹੁੰਦੀ ਹਾਂ, ਮੈਂ ਕੁਛ ਬਣਨਾ ਚਾਹੁੰਦੀ ਹਾਂ।
ਕੋਈ ਨਾ ਪੁੱਤ, ਔਖਾ ਸੌਖਾ ਭਰ ਦੇ ਫੀਸ ਇਹਦੀ। ਹੁਣੇ ਪੜ੍ਹਨਾ ਚਾਹੁੰਦੀ ਹੈ, ਜਵਾਕੜੀ ਦੇ ਸ਼ੌਂਕ ਪੂਰੇ ਹੋ ਜਾਣਗੇ। ਗਾਹਾਂ ਕਿਹੜਾ ਪੜਾਉਂਦਾ ਕਿਸੇ ਨੂੰ ਕੁੜੀਆਂ ਨੂੰ, ਜਦੋਂ ਆਪਾਂ ਵਿਆਹ ਕੇ ਤੋਰ ਦਨੇ ਆ।
ਮਾਂ, ਮੈਂ ਕੀ ਕਰਾਂ, ਦਸ ਪੰਦਰਾਂ ਹਜ਼ਾਰ ਰੁਪਈਏ ਤਨਖਾਹ ਮਿਲਦੀ ਮੈਨੂੰ, ਉਹਦੇ 'ਚ ਮੈਂ ਕਿਸ਼ਤਾਂ ਭਰ ਦਿੰਦਾ, ਘਰ ਦਾ ਖਰਚਾ ਕਰਨਾ ਵਾ, ਦੱਸ ਕੀ ਕਰਾਂ, ਦੱਸ ਕਿੱਥੇ ਜਾਵਾਂ?
ਐਂ ਤਾਂ ਪੁੱਤ ਮੈਨੂੰ ਪਤਾ, ਫਿਰ ਹੁਣ ਕੀ ਕਰੀਏ, ਇਹਦੇ ਸ਼ੌਂਕ ਵੀ ਪੂਰੇ ਕਰਨੇ ਨੇ ਜਵਾਕੜੀ ਦੇ, ਇਹਦੇ ਸ਼ੌਂਕ ਮਰ ਜਾਣਗੇ।
ਹਾਂ ਮੰਮੀ, ਤੁਸੀਂ ਪਲੀਜ਼ ਦੋਨੋਂ ਜਣੇ ਕਰ ਦਿਓ ਨਾ।
ਨਹੀਂ ਮੈਂ ਕਰਦਾ ਨਹੀਂ ਪੁੱਤ, ਮੈਂ ਤੇਰੀ ਆਂਟੀ ਤੋਂ ਕੱਲ ਫੜ ਲਈ ਸੀ, ਉਹ ਮੈਂ ਤੈਨੂੰ ਪਤਾ ਕਬੀਲਦਾਰੀ ਹੈ, ਉਹ ਚੱਲ ਗਏ ਪੈਸੇ ਮੇਰੇ ਤੋਂ।
ਚੱਲ ਕੋ ਚੱਲ ਮੈਂ ਦੇਖਦਾ ਕਿਸੇ ਯਾਰ ਦੋਸਤ ਨੂੰ ਕਵਾਂਗਾ ਵੀ ਮੈਨੂੰ ਪੈਸੇ ਦੇ ਦੇ, ਜਦੋਂ ਮੇਰੀ ਤਨਖਾਹ ਆਏਗੀ ਮੈਂ ਉਦੋਂ ਦੇ ਦਾਂਗਾ ਤੈਨੂੰ।
ਹਾਂਜੀ ਵੀਰ ਜੀ, ਕਰ ਦਿਓ।
ਜਾਉਂਗੇ ਵੀਰੇ ਅਹ ਪੁੱਤ ਜਦੋਂ ਆਉਂਦਾ ਹੋਇਆ ਨਾਲੇ ਉਹ ਚ- ਆਟੇ ਦੀ ਥੈਲੀ ਫੜ ਲਈ ਇੱਕ।
ਚੱਲ ਕੋਈ ਗੱਲ ਨਹੀਂ ਮਾਤਾ, ਲੈ ਆਵਾਂਗਾ।
ਜਦੋਂ ਪੰਜ ਕਿੱਲੋ ਵਾਲੀ ਨੀ ਲਿਆਉਣੀ, ਦੋ ਕਿੱਲੋ ਵਾਲੀ ਲਈ, ਘੱਟ ਨਾ ਸਾਰ ਲਾਂਗੇ, ਦੋ ਦਿਨ ਲੰਘ ਜਾਣਗੇ।
ਕੋਈ ਗੱਲ ਨਹੀਂ, ਲੈ ਆਵਾਂਗਾ।
ਚਲੋ ਠੀਕ ਆ ਮੰਮਾ, ਫਿਰ ਮੈਂ ਜਾਂਦੀ ਹਾਂ ਕਾਲਜ ਲਈ, ਠੀਕ ਆ।
ਠੀਕ ਹੈ ਪੁੱਤ, ਧਿਆਨ ਨਾਲ ਜਾਈਂ ਪੁੱਤ।
ਹਾਂਜੀ ਮੰਮਾ, ਤੁਸੀਂ ਵੀ ਆਪਣਾ ਪਿੱਛੋਂ ਧਿਆਨ ਰੱਖਿਓ, ਠੀਕ ਆ।
ਠੀਕ ਹੈ ਬੇਟੇ।
ਅਤੇ ਮੈਂ ਇੱਦਾਂ ਕਹਿੰਦੀ ਸੀ, ਵੀਰੇ ਨੂੰ ਕਹਿ ਦਿੰਦੇ ਮੈਨੂੰ ਅੱਜ ਛੱਡ ਆਉਂਦੇ।
ਪੁੱਤ ਤਾਂ ਇਹਨੂੰ ਭੈਣ ਨੂੰ ਛੱਡ ਕੇ ਆ ਕਾਲਜ।
ਠੀਕ ਹੈ ਬੀਬੀ, ਛੱਡ ਆਉਣਾ।
ਵੀਰੇ, ਤੁਸੀਂ ਮੈਨੂੰ ਅੱਜ ਛੱਡ ਆਓ।
ਕੋਈ ਗੱਲ ਨਹੀਂ, ਛੱਡ ਆਉਣਾ।
ਧਿਆਨ ਨਾਲ ਜਾਈਂ।
ਇਹ ਤਾਂ ਰੋਜ਼ ਹੀ ਚਲੀ ਜਾਂਦੀ ਹੈ ਭਾਈ, ਨਿੱਤੇ ਰੋਜ਼ ਕੰਮ ਹੀ ਇਹੀ ਹੈ ਇਹਨਾਂ ਦਾ ਤਾਂ, ਘਰੀ ਨਹੀਂ ਖੜਦੀ।
ਇਹ ਤਾਂ ਰੋਜ਼ ਚੜੀ ਜਾਂਦੀ ਆ, ਪਤਾ ਨਹੀਂ ਕਿੱਥੇ ਜਾਂਦੀ ਆ ਕਿੱਥੇ ਨਾ, ਕੰਮੇ ਇਹੀ ਆ। ਇਹ ਨਹੀਂ ਟਿਕਦੀ ਤਾਂ ਭਾਈ ਭੋਰਾ ਨੀ ਕੁੜੀ ਚੰਗੀ ਹੈਗੀ, ਜਿਹਦੇ ਮਰਜ਼ੀ ਦੇਖ ਲਓ, ਇਹ ਤਾਂ ਘਰੇ ਨਹੀਂ ਖੜਦੀ ਨਾ।
ਇਹ ਤਾਂ ਘਰੀ ਨਹੀਂ ਖੜਦੀ ਹੈਗੀ, ਸਾਰਾ ਦਿਨ ਕਦੇ ਇੱਧਰ ਕਦੇ ਇੱਧਰ।
ਇਹ ਮਾਂ ਪਿਓ ਇਹਦੀ ਮਾਂ ਲੱਭਦੀ ਫਿਰਦੀ ਹੁੰਦੀ ਆ, ਜਮਾ ਨਹੀਂ ਲੱਭਦੀ।
ਨਹੀਂ ਹੋਰ ਕਿਹਦੇ ਕਰੀ ਜਾਂਦੇ ਭੈਣੇ ਤੁਸੀਂ ਚੁਗਲੀਆਂ?
ਅਹ ਭੈਣੇ ਆਹ ਕੁੜੀ ਦੀਆਂ ਨੱਚਦੀ ਕੁੱਦਦੀ ਗਲੀਆਂ 'ਚ
ਇਹ
ਇਹ ਤਾਂ ਐਂ ਫਿਰੀ ਜਾਂਦੀ ਆ ਭੈਣੇ,
ਸਾਰਾ ਦਿਨ ਕਦੇ
ਐਂ ਫਿਰੀ ਜਾਂਦੀ ਆ।
ਇਹਨੂੰ ਕੁਛ ਕਹਿੰਦੇ ਨਹੀਂ ਕੋਈ ਕਰਦਾ।
ਉੱਧਰ ਲੰਘ ਗਈ, ਕਦੇ ਉੱਧਰ ਲੰਘ ਗਈ, ਕੰਮ ਹੀ ਇਹੀ ਹੈ।
ਹਾਂ ਭਾਈ, ਇਹਦੀ ਮਾਂ ਇਹ ਨਹੀਂ ਠੀਕ, ਇਹਨੂੰ ਬੋਲਦੀ ਕੁਛ, ਇਹਦੀ ਮਾਂ ਨਹੀਂ ਇਹਨੂੰ ਕੁਛ ਕਹਿੰਦੀ, ਇਹ ਮਾਂ ਸਮਝਾਵੇ ਇਹਨੂੰ ਵੀ ਨਾ ਕਾਹਨੂੰ ਫਿਰਨਾ।
ਇਹਦੀ ਮਾਂ ਨੀ ਇਹਨੂੰ ਸਮਝਾਉਂਦੀ ਹੈਗੀ ਵੀ ਭਾਈ ਕਾਹਨੂੰ ਜਾਣਾ ਕਿਸੇ ਦੇ ਘਰੇ, ਕਾਹਨੂੰ ਫਿਰਨਾ।
ਨਾ ਭਾਈ, ਇਹ ਤਾਂ ਰੋਜ਼ ਦੇਖਦੇ ਆ ਅਸੀਂ ਇਹਨੂੰ।
ਨਾ ਭੈਣੇ, ਮੇਰੀ ਕੁੜੀ ਜਾਂਦੀ, ਮੇਰੀ ਕੁੜੀ ਤਾਂ ਘਰੇ ਰਹਿੰਦੀ ਹੈ, ਮੇਰੀ ਕੁੜੀ ਦੀ।
ਨਹੀਂ, ਅਸੀਂ ਤੇਰੀ ਕੁੜੀ ਦੀ ਕਿੱਥੇ ਗੱਲ ਕਰਦੇ ਸੀ, ਤਾਂ ਉਹਦੀ ਕੁੜੀ ਦੀ ਗੱਲ ਕਰਦੇ ਆ।
ਹਾਂ, ਨਹੀਂ ਉਹਦੀ ਕਰਦੇ ਆ।
ਉਹਦੀ ਕੁੜੀ ਨੀ ਖੜਦੀ ਹੈਗੀ ਸਾਰਾ ਦਿਨ, ਸਾਰਾ ਦੁਪਹਿਰਾ ਨੀ ਟਿਕਦੀ।
ਹਾਂ, ਸਾਰਾ ਦਿਨ ਫਿਰਦੀ ਆ।
ਬਾਪੂ, ਮੈਂ ਕਾਲਜ ਜਾ ਰਿਹਾ।
ਬੇਟੇ, ਮੈਂ ਛੱਡਿਆ ਆਉਣਾ ਤੈਨੂੰ।
ਤੂੰ ਛੱਡਿਆ ਇਹਨੂੰ ਕੁੜੀ ਨੂੰ ਆਪਣੀ ਕਾਲਜ।
ਮੈਂ ਛੱਡਿਆ ਆਉਣਾ ਬੇਟੇ।
ਨਾ ਬਸ ਬਾਪੂ, ਮੈਂ ਵਗ ਜੂੰਗਾ।
ਨਹੀਂ ਬੇਟੇ, ਮੈਂ ਛੱਡਿਆ ਆਉਣਾ, ਤੂੰ ਇਕੱਲਾ ਕਿਹਦੇ ਨਾਲ ਜਾਏਗਾ ਐ?
ਨਹੀਂ, ਬਸ ਮੈਂ ਵਗ ਜੂੰਗਾ ਕੱਲਾ। ਚੰਗਾ ਪਾਪਾ, ਮੈਂ ਜਾ ਰਿਹਾ।
ਚੰਗਾ, ਧਿਆਨ ਨਾਲ ਜਾਈਂ ਬੇਟੇ।
ਚੱਲ ਆਪਾਂ ਕਾਰਟੂਨ ਦੇਖਦੇ ਹਾਂ।
ਨਹੀਂ, ਆਪਾਂ ਜੀਤ ਵੀਰ ਦੀ ਵੀਡੀਓ ਦੇਖਦੇ ਹਾਂ।
ਨਹੀਂ।
ਉੱਥੇ ਬਹੁਤ ਜ਼ਿਆਦਾ ਬਹੁਤ ਕੁਛ ਸਹੀ ਸਿੱਖਣ ਨੂੰ ਮਿਲਦਾ, ਉਹੀ ਲਾ ਲਾ।
ਚਲ ਠੀਕ ਆ।
ਫੋਨ ਬੰਦ ਹੋ ਗਿਆ।
ਨੀ ਕੁੜੀ, ਇੱਥੇ ਖੜੀਆਂ ਕਰਦੀਆਂ ਵੀ ਹੋ?
ਕੁਝ ਨਹੀਂ ਵੀਰੇ, ਵੀਰੇ ਦਾ ਵੇਟ ਕਰਦੇ ਸੀ, ਕੀ ਕਹਿੰਦੇ ਨੇ, ਉਹਨਾਂ ਨੂੰ ਫੋਨ ਕੀਤਾ ਸੀ ਵੀ ਉਹ ਲੈਣ ਆ ਜਾਣ ਮੈਨੂੰ।
ਤੇ ਮੈਂ ਪਿੰਡ ਹੀ ਚੱਲਿਆ, ਬਹਿ ਜਾ, ਮੈਂ ਛੱਡ ਦੇਣਾ ਘਰੇ। ਆਇਆ ਨਹੀਂ ਅਜੇ ਉਹ?
ਹਾਂਜੀ ਵੀਰੇ, ਆਏ ਨੀ ਵੀਰ ਜੀ।
ਚਲ ਆ ਬਹਿ ਜਾ, ਮੈਂ ਛੱਡ ਦੇਣਾ ਪਿੰਡ ਘਰੇ।
ਹਾਂਜੀ ਵੀਰੇ, ਤੇ ਤੂੰ ਜਾਣਾ ਆ?
ਆ ਜਾ, ਆ ਜਾ, ਬਹਿ ਜਾ ਦੋਨੇ, ਬਹਿ ਜਾ, ਆ ਜਾਓ। ਉਹ ਪਿੰਡ ਹੀ ਜਾਣਾ ਮੈਂ ਵੀ, ਆ ਜਾ, ਬਹਿ ਜਾਓ।
ਕੋਈ ਨਾ, ਆ ਜਾ, ਪਿੰਡ ਚੱਲਿਆ ਵੀਰਾ, ਚੱਲਦੇ ਆ।
ਮੇਰਾ ਬੈਗ ਮੈਨੂੰ ਫੜਾ ਦੇ।
ਅੱਗੇ ਹੋ।
ਇੱਥੇ ਧੁੱਪੇ ਖੜੀਆਂ ਕਰਦੀਆਂ ਦੋਨੇ ਜਣੀਆਂ। ਚੱਲ ਬਹਿ ਗਈ ਐ?
ਚਲੋ ਵੀਰੇ। ਹਾਂਜੀ ਵੀਰੇ।
ਵੀਰੇ, ਬਸ ਇੱਥੇ ਤਾਰ ਦੋ।
ਇੱਥੇ ਤਾਰਾਂ?
ਹਾਂ।
ਮੈਂ ਘਰੇ ਛੱਡ ਦੇਣਾ।
ਨਾ ਬਸ ਵੀਰੇ।
ਹੈ ਕੁੜੇ, ਉਹ ਮੁੰਡਾ ਨਵਾਂ, ਉਹ ਜਿਹੜੇ ਨਵੇਂ ਨਵੇਂ ਨਾਲੇ ਤਾਂ ਬੈਠ ਕੇ ਆਉਂਦੀ ਕੁੜੀ ਹੈ।
ਉਹ ਨਾ ਜੀਤ ਦਾ ਯਾਰ ਦੋਸਤ ਆ, ਉਹ ਪਿੱਛੇ ਰਹਿੰਦਾ ਮੁੰਡਾ ਕਿਰਾਏ ਤੇ।
ਉਹ ਪਿੱਛੇ ਆਂਦਾ, ਮੈਂ ਵੀ ਨੀ ਪਹਿਲੀ ਵਾਰ
ਅੱਛਾ,
ਹਾਂ।
ਦੇਖਿਆ ਮੈਂ ਵੀ।
ਮ- ਮੈਂ ਤਾਂ ਆਪ ਦੇਖਿਆ ਨਹੀਂ ਕਿਤੇ।
ਮੈਂ ਕੋਈ ਨੀ ਦੇਖਿਆ ਹੈਗਾ, ਮੈਂ ਤਾਂ ਆਪ ਨੀ ਦੇਖਿਆ।
ਨਹੀਂ, ਮੈਂ ਦੇਖਿਆ, ਜੀਤ ਦਾ ਯਾਰ ਦੋਸਤ ਆ, ਪਿੱਛੇ ਰਹਿੰਦਾ ਉਹ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਹੈ ਮੇਰੀ ਸਾਊ ਧੀ, ਕਿੰਨੀ ਸਿਆਣੀ ਹੈ ਮੇਰੀ ਤੂੰ। ਮੈਂ ਤੈਨੂੰ ਐ ਵੀਹ ਵਾਰ ਕਿਹਾ, ਤੂੰ ਇਹੀ ਜਿਹੀ ਕੁੜੀਆਂ ਨਾਲ ਕਾਹਤੋਂ ਰਲਦੀ ਪੁੱਤ? ਉਹ ਕੁੜੀ ਠੀਕ ਨਹੀਂ ਹੈਗੀ। ਹੈਂ,
ਮੰਮੀ, ਉਹ ਕਹਿੰਦੀ, ਮੈਂ ਕਹਿੰਦੀ ਉੱਧਰ ਨੂੰ ਜਾ ਰਹੀ, ਕਹਿੰਦੀ ਤੂੰ ਵੀ ਚੱਲ, ਮੇਰੀ ਬੱਸ ਲੇਟ ਹੋ ਗਈ ਤੀ।
ਤੂੰ ਜਾਇਆ ਨਾ ਕਰ ਪੁੱਤ, ਉਹ ਨ- ਪੁੱਤ ਨਵੇਂ ਨਵੇਂ ਮੁੰਡਿਆਂ ਨਾਲ ਫਿਰਦੀ ਆ, ਉਹ ਕੁੜੀ ਠੀਕ ਨਹੀਂ ਹੈਗੀ, ਤੂੰ ਜਾਇਆ ਨਾ ਕਰ।
ਠੀਕ
ਮੈਂ ਤੈਨੂੰ ਵੀਹ ਵਾਰ ਕਿਹਾ ਇਹ ਗੱਲ।
ਠੀਕ ਆ।
ਹਾਂ ਚੱਲ, ਹੁਣ ਤੂੰ ਪਾਣੀ ਤਾਂ ਨਹੀਂ ਬਹਿ ਪੀ ਲੈ, ਬਹਿ ਜਾ, ਚੱਲ ਅੰਦਰ ਚੱਲ।
ਪਾਣੀ ਦੇ ਦਿਓ ਮੰਮੀ, ਗਰਮੀ ਬਹੁਤ ਆ।
ਚਲੋ ਦੇਨੀ, ਚੱਲ ਪੁੱਤ। ਹੋਰ ਤੂੰ ਨਾ ਨਾ ਰਲਿਆ ਕਰ ਇਹੀ ਜਿਹੀ ਕੁੜੀ ਨਾਲ।
ਹੋਰ ਕੱਲ ਫਿਰ ਚੱ- ਕਿੰਨੇ ਵਜੇ ਜਾਣਾ ਗੁਰਦੁਆਰਾ ਸੇਵਾ ਕਰਨ?
ਦੇਖਦੇ ਆ ਨਾ, ਮੈਂ ਤੈਨੂੰ ਦੱਸਣਾ ਕਰਕੇ ਗੱਲ।
ਤਿੰਨ ਚਾਰ ਹੁਣ।
ਲੈ ਮੰਮੀ, ਮੈਂ ਕਰ ਲੈਂਦੀ ਹਾਂ, ਤੂੰ ਪਹਿਲੇ ਹੀ ਬਿਮਾਰ ਆ।
ਚੱਲ ਮੈਂ ਕਰ ਲਾਂਗੀ, ਤੂੰ ਬਹਿ ਜਾਂਦੀ। ਤੂੰ ਤੂੰ ਤਾਂ ਮੇਰੀ ਸਿਆਣੀ ਧੀ ਤੇ ਬਹਿ ਜਾਂਦੀ ਪੁੱਤ, ਮੈਂ ਕਰ ਲਾਂਦੀ, ਚੱਲ।
ਨਾ ਬਸ ਮੰਮੀ, ਮੈਂ ਕਰ ਲੈਂਦੀ ਹਾਂ ਆਪੇ। ਨਾ ਬਸ, ਕਰ ਲੈਣਾ।
ਚੱਲ ਫਿਰ ਕਰ ਲੈ ਜੇ ਨਹੀਂ।
ਸਤਿ ਸ਼੍ਰੀ ਅਕਾਲ ਬਾਬੂ ਜੀ। ਹਾਂਜੀ ਹਾਂਜੀ, ਵਧੀਆ ਜੀ ਵਧੀਆ, ਤੁਸੀਂ ਸੁਣਾਓ? ਬਾਬੂ ਜੀ, ਤੁਹਾਡੇ ਨਾਲ ਕੰਮ ਸੀ ਜੀ ਇੱਕ। ਹਾਂ ਬਾਬੂ ਜੀ, ਮੈਂ ਨਾ ਆਪਣੀ ਭੈਣ ਦੀ ਫੀਸ ਭਰਨੀ ਸੀ, ਮੈਨੂੰ ਐਡਵਾਂਸ ਪੈਸੇ ਚਾਹੀਦੇ ਨੇ ਜੀ। ਹਾਂਜੀ।
ਤੇ ਤਬੀਅਤ ਕਿਵੇਂ ਅੱਜ?
ਠੀਕ ਨਹੀਂ ਦੀ ਅੱਜ ਤਾਂ ਮੈਂ ਅੱਜ ਤਾਂ ਸਾਰਾ ਕੰਮ ਜਸਪ੍ਰੀਤ ਨੇ ਕੀਤਾ।
ਹੈਲੋ। ਹਾਂਜੀ, ਕਿਵੇਂ ਹੋ? ਕੀ ਕਰਦੇ? ਰੋਟੀ ਰੂਟੀ ਖਾ ਲਈ? ਅੱਛਾ, ਹੋਰ ਘਰ ਬਾਰ? ਕਿੱਥੇ ਹੋ?
ਸਾਰੇ ਕੰਮਾਂ 'ਚ ਉਹਨੇ ਸਾਹਮਣੇ ਕੁੜੀ ਦੇ।
ਹੋਰ ਚੱਲ ਹੁਣ ਤਾਂ ਕਰਨ ਲੱਗ ਗਈ, ਹੁਣ ਆਪਾਂ ਵਧੀਆ ਘਰ ਕੋਈ ਦੇਖ ਕੇ ਉਹਦਾ ਰਿਸ਼ਤਾ ਕਰੀਏ।
ਇਹ ਤਾਂ ਬਹੁਤ ਵਧੀਆ ਕੰਮ ਹੋ ਗਿਆ ਜੇ ਸਾਰਾ ਕੰਮ ਆਇਆ ਸਾਂਭ ਲੈਂਦੀ ਖੁਦ ਹੀ।
ਹੋਰ।
ਨਾਲੇ ਪੜ੍ਹਾਈ ਦਾ ਵੀ ਕੰਮ ਹੈ ਉਹਦੇ ਨਾਲੇ ਤਾਂ।
ਹੂੰ ਹੁਣ ਕੋਈ ਉਹਦਾ ਰਿਸ਼ਤਾ ਦੇਖ ਵਧੀਆ।
ਹੋਰ ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ।
ਹੋਰ ਠੀਕ ਹੋ ਭੈਣ ਜੀ?
ਹਾਂ ਠੀਕ ਆ ਭੈਣ ਜੀ, ਵਧੀਆ। ਤੁਸੀਂ ਦੱਸੋ, ਆਪਣਾ ਪਰਿਵਾਰ ਠੀਕ ਹੈ?
ਹਾਂ, ਹਾਂਜੀ ਹਾਂਜੀ, ਸਭ ਵਧੀਆ ਜੀ, ਮੌਜਾਂ ਹੋ ਰਹੀਆਂ। ਹੋਰ ਕੀ ਬਣਦਾ ਭੈਣ ਜੀ?
ਚਲੋ ਬਈ ਵਧੀਆ। ਬਸ ਕੰਮ ਜਿਹਾ ਨਿਬੇੜ ਕੇ ਬੈਠੀ ਸੀ, ਆ ਕੁੜੀ ਆਈ ਹੈ ਕਾਲਜ ਚੋਂ।
ਹਮ, ਕੁੜੀ ਤੁਹਾਡੀ ਬਹੁਤ ਸਿਆਣੀ ਆ ਭੈਣ ਜੀ।
ਹਾਂ ਭੈਣ ਜੀ, ਸਿਆਣੀ ਤਾਂ ਹੈਗੀ ਹੈ ਵਿਚਾਰੀ। ਆ ਹੁਣ ਜਾਂਦੀ ਹੈ ਜਦੋਂ ਕਾਲਜ ਆਉਂਦੀ ਹੈ ਜੇ ਜਾਂਦੀ ਹੈਗੀ, ਬਸ ਤੈਨੂੰ ਪਤਾ ਹੀ ਹੈ ਮਹੱਲੇ ਦੀਆਂ ਬਾਹਲੀਆਂ ਗੱਲਾਂ ਬਣਾਉਂਦੀਆਂ ਨੇ ਬੁੜੀਆਂ ਬੈਠੀਆਂ ਹੁੰਦੀਆਂ ਨੇ ਅਖਬਾਰਾਂ 'ਚ।
ਬਸ ਭੈਣ ਜੀ, ਲੋਕਾਂ ਦੀ ਨਾ ਸੁਣਿਆ ਕਰੋ, ਲੋਕ ਤਾਂ ਬਹੁਤ ਕੁਝ ਕਹਿੰਦੇ ਆ।
ਆਂਟੀ ਚੰਗਾ ਮਾੜਾ ਬਹੁਤ ਬੋਲਦੇ ਨੇ
ਹਾਂ।
ਹਾਂ, ਕੋਈ ਨਹੀਂ ਵੀਰ ਜੀ, ਤੁਸੀਂ ਬਹੁਤ ਸਿਆਣੀ ਆ, ਅਸੀਂ ਦੇਖਦੇ ਹਾਂ ਬਾਹਰ ਜਾਂਦੀ ਆ ਪੜ੍ਹਨ ਜਦੋਂ, ਬਹੁਤ ਵਧੀਆ ਪੜ੍ਹਦੀ ਆ।
ਸਾਨੂੰ ਭੈਣ ਨੂੰ। ਹੂੰ।
ਅਸੀਂ ਕਦੇ ਊਚ ਨੀਚ ਕਦੇ ਨਹੀਂ ਦੇਖੀ ਇਹਦੀ। ਤੇ ਹੋਰ ਭੈਣ ਜੀ, ਸਾਡਾ ਕਰ ਦਿੰਦੇ ਪੈਸਿਆਂ ਦਾ ਹਿੱਲਾ।
ਹਾਂ ਭੈਣ ਜੀ, ਕਰਾਂਗੇ ਕੋਈ ਨਾ, ਬਸ ਆ ਗੁੱਡੀ ਦੀ ਫੀਸ ਜੀ ਭਰਤੀ, ਮੈਂ ਕਹੂੰਗੀ। ਜੀਤ ਪੁੱਤ, ਤੇਰੀ ਆਂਟੀ ਪੈਸਿਆਂ ਨੂੰ ਆਈ ਸੀਗੀ।
ਆਂਟੀ ਕੋਈ ਗੱਲ ਨਹੀਂ, ਮੈਨੂੰ ਨਾ ਤਨਖਾਹ ਮਿਲਣ ਵਾਲੀ ਏ ਤਾਂ ਮੈਂ ਤੁਹਾਨੂੰ ਦੇ ਦਾਂਗਾ ਪੈਸੇ ਨਾ।
ਮੈਨੂੰ ਲੋੜ ਤੀ ਵੀਰ ਜੀ ਬਹੁਤ ਜ਼ਿਆਦਾ।
ਹਾਂ, ਹੋਰ ਵਧੀਆ। ਮੈਂ ਉਸ ਕੰਮ ਚੱਲਿਆ ਸੀ ਮਾੜਾ ਕਿਤੇ ਤੇ ਹੋਰ
ਵੀਰੇ ਵੀਰੇ ਮੇਰੇ ਨਾ ਅੱਜ ਕਾਲਜ 'ਚ ਫੰਕਸ਼ਨ ਸੀ, ਮੈਂ ਉੱਥੇ ਜਾ ਰਹੀ ਸੀ, ਤੁਸੀਂ ਮੈਨੂੰ ਛੱਡ ਆਓ, ਮੈਂ ਲੇਟ ਹੋ ਗਈ ਵੈਸੇ ਵੀ।
ਤੂੰ ਕਿੱਧਰ ਜਾ ਰਹੀ ਹੈ? ਕੋਈ ਗੱਲ ਨੀ, ਮੈਂ ਛੱਡ ਆਉਣਾ ਤੈਨੂੰ।
ਹਾਂਜੀ, ਕੀ ਹਾਲ ਆ ਭਰਾ?
ਜਾ ਕੇ ਆਵਾਂ ਕੰਮ।
ਵਧੀਆ।
ਹਾਂਜੀ, ਹੋਰ ਕੀ ਹਾਲ ਆ ਬਾਈ?
ਵਧੀਆ ਵੀਰੇ।
ਹੋਰ ਕੀ ਸਮਾਚਾਰ ਮਾਹੌਲ ਏ?
ਠੀਕ। ਬਸ ਸਮਾਚਾਰ ਕੀ ਭਰਾਵਾ, ਕੁੜੀ ਤੇ ਮੁੰਡਾ ਲੰਘੇ ਨੇ ਇੱਥੋਂ, ਗੰਦ ਪਾਇਆ ਪਿਆ ਇਹਨਾਂ ਨੇ।
ਹੂੰ। ਹੂੰ। ਜਿਹੜੇ ਹੁਣ ਲੰਘਿਆ ਸੀ?
ਹਾਂ।
ਉਹ ਭਾਈ, ਉਹ ਭੈਣ ਭਰਾ ਨੇ ਵੀਰ, ਇਹ ਲੋਕਾਂ ਦੀ ਸੋਚ ਏ। ਉਹ ਮੇਰੀ ਵੀ ਭੈਣ ਏ ਉਹ।
ਹੂੰ, ਛੋਟੇ ਛੋਟੇ ਉਹਦੇ ਕੱਪੜੇ ਪਾਏ ਹੋਏ ਸੀਗੇ।
ਨਾ ਨਾ ਕ- ਵੀਰ ਜੀ, ਸੋਚ ਦਾ ਫਰਕ ਏ। ਅੱਜ ਕੱਲ ਲੋਕਾਂ ਦੀ ਸੋਚ ਮਾਰ ਚੁੱਕੀ ਏ। ਜੇ ਭੈਣ ਭਰਾ ਵੀ ਇਕੱਠੇ ਜਾਣਗੇ, ਗਲਤ ਸੋਚਦੇ ਨੇ, ਪਰ ਸੋਚਣਾ ਨਹੀਂ ਚਾਹੀਦਾ। ਹਰ ਰਿਸ਼ਤਾ ਖਰਾਬ ਨਹੀਂ ਹੁੰਦਾ, ਉਹ ਭੈਣ ਭਰਾ ਸੀ।
ਹੂੰ। ਇਹ ਤਾਂ ਹੈ।
ਇਹ ਸੋਚ ਬਦਲਣੀ ਚਾਹੀਦੀ ਏ। ਗੁੱਸਾ ਨਾ ਕਰੀ ਮੇਰਾ ਭਰਾ।
ਨਹੀਂ, ਗੁੱਸੇ ਵਾਲੀ ਤਾਂ ਕੋਈ ਗੱਲ ਨਹੀਂ, ਚਲੋ।
ਹਾਂ।
ਉਹ ਗੁਰਪ੍ਰੀਤ ਕਿੱਧਰ ਜਾ ਰਿਹਾ ਹੈ?
ਹਾਂ ਹਾਂ ਜੀਤ ਵੀਰੇ।
ਕਿਵੇਂ?
ਵਧੀਆ ਵਧੀਆ, ਹੋਰ?
ਆ ਚਾਹ ਪਾਣੀ ਪੀਈਏ।
ਹੋਰ ਘਰ ਪਰਿਵਾਰ, ਮਾਤਾ ਠੀਕ ਹੈ?
ਹਾਂ, ਮਾਤਾ ਠੀਕ ਹੈ, ਚਾਹ ਪਾਣੀ ਪੀਈਏ।
ਹੋਰ ਭੈਣ?
ਸਾਰੇ ਵਧੀਆ ਨੇ। ਕਿੱਧਰ ਜਾ ਰਿਹਾ ਸੀ?
ਬਾ ਕੰਮ ਚੱਲਿਆ ਸੀ ਮਾੜਾ ਯਾਰ, ਉਹ ਮੈਂ ਫਾਰਮ ਭਰੇ ਸੀ ਨਾ ਨੌਕਰੀ ਦੇ।
ਅੱਛਾ।
ਉਹ ਭੈਣ ਦੇ ਵੀ ਭਰਾ ਦੀ ਗੁਰੂ ਨੌਕਰੀ ਦੇ ਫਾਰਮ।
ਕੋਈ ਗੱਲ ਨਹੀਂ, ਦੇਖਣਾ ਪਿਆ ਮੈਂ ਕਰਨਾ ਸੈਟਿੰਗ।
ਹਾਂ ਠੀਕ ਹੈ।
ਆਇਆ ਚਾਹ ਪਾਣੀ?
ਨਾ ਬਸ।
ਆ ਜਾ ਯਾਰ।
ਨਾ ਮੈਂ ਮੈਂ ਲੇਟ ਹੋ ਰਿਹਾ ਮਾੜਾ ਜਿਹਾ, ਮੇਰਾ ਭਰਾ ਫਿਰ ਆਣ ਕੇ ਮਿਲਦਾ।
ਚੱਲ ਠੀਕ ਹੈ।
ਹਾਂ।
ਹੈਲੋ।
ਜਸਪ੍ਰੀਤ,
ਹਾਂਜੀ।
ਬਾਹਰ ਆ ਜਾ, ਭੱਜੀਏ ਆਪਾਂ।
ਚਲੋ ਠੀਕ ਹੈ, ਮੈਂ ਕੱਪੜੇ ਪੈਕ ਕਰਦਾ।
ਹੋਰ ਜੀਤ ਵੀਰੇ, ਕੀ ਹਾਲ ਨੇ?
ਉਹ ਠੀਕ ਠਾਕ। ਗੁਰਪ੍ਰੀਤ, ਕਿੱਧਰ ਤੂੰ?
ਮੈਂ ਤਾਂ ਯਾਰ ਇੱਥੋਂ ਲੰਘਦਾ ਪਿਆ ਸੀ।
ਅੱਛਾ।
ਉਹ ਮੈਂ ਆਪਣੇ ਯਾਰ ਦੋਸਤ ਸੀ ਤੇ ਮੈਂ ਕੰਮ ਸੀ ਮੈਨੂੰ, ਹੁਣ ਬੱਚੇ ਮਿਲੇ ਸੀ।
ਹੂੰ। ਅੱਛਾ।
ਉਹ ਫਾਰਮ ਜਿਹਾ ਭਰਿਆ ਸੀ ਕਈ ਬੱਚਿਆਂ ਨੇ, ਉਹ ਮੈਨੂੰ ਅੱਜ ਰਿਜ਼ਲਟ ਝੁਟਾਣਾ।
ਓਕੇ ਓਕੇ।
ਭੈਣ ਦਾ ਫਾਰਮ ਭਰਾਇਆ ਸੀ ਤੂੰ? ਮੈਂ ਤੈਨੂੰ ਦੱਸਿਆ ਸੀ।
ਹਾਂ, ਮੈਂ ਭਰਾਤਾ ਸੀ ਯਾਰ, ਅੱਜ ਰਿਜ਼ਲਟ ਆਉਣ ਵਾਲਾ ਹੈ, ਕੀ ਪਤਾ ਪ੍ਰਮਾਤਮਾ ਸੁਣ ਹੀ ਲਏ ਆ। ਮਾਤਾ, ਚਾਹ ਲੈ ਕੇ ਆ।
ਹੁਣ ਮਾਤਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੱਲ ਚਾਹ ਦੀ ਤਾਂ ਕੀ ਲੋੜ ਸੀ ਯਾਰ ਜੀਤ।
ਲੈ ਪੁੱਤ, ਕੋਈ ਨਾ ਪੁੱਤ, ਲੈ ਲੈ ਚੱਲ।
ਹੋਰ?
ਬਾ ਵਧੀਆ ਵਧੀਆ, ਤੂੰ ਸੁਣਾ, ਹੋਰ ਘਰ ਪਰਿਵਾਰ ਠੀਕ ਏ?
ਵਧੀਆ।
ਵੀ ਆਪਣੇ ਘਰੇ ਸਾਰੇ ਠੀਕ ਠਾਕ ਨੇ?
ਹਾਂ ਵਧੀਆ ਵਧੀਆ ਮਾਤਾ।
ਚੱਲ ਪੁੱਤ, ਠੀਕ ਹੀ ਚਾਹੀਦਾ।
ਕਿਵੇਂ ਹੋ ਮੰਮੀ, ਤੁਹਾਨੂੰ ਵਧਾਈਆਂ ਹੋਣ।
ਕਿਵੇਂ ਪੁੱਤ, ਖੁਸ਼ ਲਈ ਆਇਆ ਭੱਜਿਆ ਮੇਰਾ ਪੁੱਤ?
ਵਧੀਆ ਮੰਮਾ, ਤੁਹਾਨੂੰ ਵਧਾਈਆਂ। ਵੀਰ ਜੀ, ਤੁਹਾਨੂੰ ਵੀ ਵਧਾਈਆਂ ਹੋਣ।
ਅੱਛਾ, ਹੋ ਗਈ ਭੈਣ ਸਿਲੈਕਟ?
ਹਾਂਜੀ।
ਹਾਂਜੀ, ਪ੍ਰਮਾਤਮਾ ਨੇ ਸਾਡੀ ਸੁਣ ਲਈ ਓਏ, ਕਿੰਨੀ ਅਸੀਂ ਗਰੀਬੀ ਦੇਖੀ ਓਏ।
ਹੁਣ ਵੀ। ਆਂਟੀ, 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 ਜਸਪ੍ਰੀਤ ਭੱਜ ਗਈ, ਜਸਪ੍ਰੀਤ ਭੱਜ ਗਈ ਆਂਟੀ।
ਜਿਹਦਾ ਕੋਈ ਨਾ ਹੋਵੇ ਨਾ, ਉਹਦਾ ਪ੍ਰਮਾਤਮਾ ਹੁੰਦਾ ਪੁੱਤ।
ਹਾਂਜੀ, ਹੁਣ
ਸਿਆਣਾ ਪੁੱਤ ਹੈ।
ਧੰਨਵਾਦ ਵੀਰੇ ਤੇਰਾ ਯਾਰ, ਵੇਖ ਲੈ ਤੂੰ ਫੋਰਮ ਭਰਾਤਾ ਸਾਡਾ
ਠੀਕ ਹੈ ਪੁੱਤ, ਠੀਕ ਹੈ, ਸਿਆਣਾ।
ਨਹੀਂ ਮੈਂ ਕਿਹਾ ਨਾ, ਮੇਰੀ ਵੀ ਭੈਣਾਂ ਵਰਗੀ ਯਾਰ।
ਤੇ ਆ ਕੁੜੀ ਪਾਸ ਹੋ ਗਈ, ਵੇਖ ਲੈ ਲੈ ਲਾ ਹਿਸਾਬ।
ਤੂੰ ਮੇਰੇ ਛੋਟੇ ਉਹ ਤੇ ਤੇਰੀ ਮੰਮੀ ਉਹ ਦੇਖ ਕਿਆ ਕੀ ਕਰ ਰਹੇ ਨੇ, ਕੀ ਕਰ ਰਹੇ ਨੇ ਦੇਖ।
ਯਾਰ ਪਰਮਾਤਮਾ ਦਾ ਸ਼ੁਕਰ ਕਰਨੇ ਆ, ਬਹੁਤ ਗਰੀਬੀ ਦੇਖੀ ਅਸੀਂ।
ਭੈਣ ਸਭ ਦੀ ਸਾਂਝੀ ਆ, ਭਾਵੇਂ ਯਾਰ ਦੀ ਹੋਵੇ ਭਾਵੇਂ ਆਪਣੀ ਹੋਵੇ, ਇਹ ਮੇਰੀ ਭੈਣ ਆ।
ਪਰਮਾਤਮਾ ਨੇ ਗਰੀਬੀ ਚੱਕਤੀ ਪੁੱਤ ਸਾਡੀ।
ਕਰਾਂਗੇ ਹੁਣ ਆਪਾਂ ਦੱਸ ਹੈ, ਆਪਣਾ ਤਾਂ ਮੂੰਹ ਸਿਰ ਕਾਲਾ ਕਰ ਗਈ ਪਹਿਲੀ, ਕਿਉਂ ਨਹੀਂ ਤੇਥੋਂ ਮਾਰੀ ਗਈ ਉਹ?
ਕੀ ਪਤਾ ਕਿਹੜਾ ਐ ਮੂੰਹ ਕਾਲਾ ਕਰਕੇ ਜਾਊਗੀ, ਇਹਦਾ ਪਤਾ ਹੀ ਨਹੀਂ ਕੀ ਐਦਾਂ ਸੋਚੀ ਨਹੀਂ ਕਦੇ ਗੱਲ।
ਹੂੰ, ਹੁਣ ਇਹਨੂੰ ਲੱਭ ਲੈਣੇ ਕਿਧਰੇ।
ਮੋੜ ਆ, ਮੂਹਰੇ ਰੱਖ। ਮੈਨੂੰ ਗੇਰ ਹੀ ਨਾ ਦੇ, ਤੇਰਾ ਕਿਤੇ ਬੇੜਾ ਪੈ ਜੇ। ਮੰਮੀ, ਮੰਮੀ, ਜਸਪ੍ਰੀਤ ਭੱਜ ਗਈ।
ਹਾਏ ਹਾਏ, ਨਹੀਂ ਮੈਂ ਮਰ ਜਾ, ਉਹਦੀ ਮਾਂ ਕਹਿੰਦੀ ਕਿ ਮੇਰੀ ਧੀ ਇੰਨੀ ਸਿਆਣੀ ਆ।
ਹਾਏ ਹਾਏ।
ਚੱਲ ਬੀਬੀ, ਜਾ ਕੇ ਪਤਾ ਲੈ ਆਈਏ ਆਪਾਂ।
ਆਪਾਂ ਨੂੰ ਵੀ ਜਾਣਾ ਪਊਗਾ।
ਹੋਰ ਪਤਾ ਤਾਂ ਲੈ ਕੇ ਆਉਣਾ ਪੈਣਾ ਫਿਰ ਆਪਾਂ ਨੂੰ।
ਪਤਾ ਚੱਲ ਜਾਈਏ।
ਚੱਲ ਜਾਈਏ ਫਿਰ ਆਪਾਂ। ਠੀਕ ਹੈ।
ਭੈਣੇ, ਕਿੱਥੇ ਸਾਡਾ ਤਾਂ ਮੂੰਹ ਸਿਰ ਕਾਲਾ ਕਰਾ ਗਈ ਜਮੀ ਕਾਸੇ।
ਹਾਏ ਹਾਏ।
ਦੱਸ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ।
ਭੈਣ,
ਚੱਲ ਚੁੱਪ ਕਰ।
ਬਸ ਚੁੱਪ ਕਰ।
ਪਹਿਲੇ ਹੀ ਮਾਰ ਦਿੰਦੇ।
ਇਹ ਬਸ ਚੁੱਪ ਕਰ।
ਨਾ ਬਸ ਚੁੱਪ ਕਰ। ਭਾਜੀ, ਤੁਹਾਨੂੰ ਵੀ ਨਹੀਂ ਪਤਾ ਲੱਗਿਆ? ਸਾਰਾ ਦਿਨ ਤੁਸੀਂ ਮੰਜੇ ਤੇ ਬੈਠੇ ਰਹਿੰਦੇ, ਤੁਸੀਂ ਤਾਂ ਗੌਰ ਰੱਖਿਆ ਕਰੋ।
ਕਿੱਧਰ ਜਾਂਦਾ ਨਿਆਣਾ?
ਉਹ ਤਾਂ ਹੈ ਵੀ ਨਹੀਂ ਦੀ ਗਈ ਜੀ, ਉਹ ਕਿਵੇਂ ਉਹ ਭੱਜ ਗਈ?
ਹਰੇਕ ਸਲਾਹ ਦਾ
ਉਹ ਤਾਂ ਕੋਈ ਸੌ ਵੀ ਨਹੀਂ ਖਾਂਦਾ ਸੀਗਾ, ਇੰਨੀ ਸਾਊ ਕੁੜੀ ਸੀਗੀ।
ਧੀ ਭੈਣ ਦੀ ਗੱਲ ਨਹੀਂ ਕਰਨੀ ਚਾਹੀਦੀ। ਮੈਂ ਕਿਸੇ ਦੀਆਂ ਗੱਲਾਂ ਕਰਦੀ ਤੇ ਮੇਰੀ ਮੂੰਹ ਸਿਰ ਕਾਲਾ ਕਰਾ ਗਈ।
ਏ ਭਾਈ, ਬਹੁਤ ਮਾੜਾ ਹੋ
ਕਾਲ।
ਵਧਾਈਆਂ ਭੈਣੇ ਤੈਨੂੰ, ਮੇਰੀ ਕੁੜੀ ਨੂੰ ਨੌਕਰੀ ਮਿਲ ਗਈ, ਲੈ ਡੱਬਾ।
ਵਧਾਈਆਂ ਭੈਣੇ।
ਕੀ ਗੱਲ ਭੈਣੇ, ਬਾਹਲੀ ਮੌਜ ਨਹੀਂ ਹੋ ਰਹੀ ਹੋਰੂ?
ਨੀ ਭੈਣੇ, ਕੀ ਕਰਾਂ, ਸਾਡੇ ਤਾਂ ਕੁੜੀ ਕਰਕੇ ਮੂੰਹ ਸਿਰ ਕਾਲਾ ਕਰਾ ਗਈ ਬਾਬੀ।
ਭੈਣੇ, ਮੈਨੂੰ ਤਾਂ ਪਤਾ ਨਹੀਂ ਸੀਗਾ, ਸਾਨੂੰ ਤੂੰ ਫੋਨ ਕਰਕੇ ਤਾਂ ਦੱਸਣਾ ਸੀ, ਸਾਨੂੰ ਤੂੰ ਬਗਾਨੀ ਬਣਾਤਾ।
ਭੈਣੇ, ਕਿੱਥੋਂ ਦੱਸਾਂ, ਮੈਂ ਤਾਂ ਡਰਦੀ ਕਿਸੇ ਕੋਲ ਗੱਲ ਵੀ ਨਹੀਂ ਕਰਦੀ। ਕੀ ਆਪਦਾ ਕਰਨਾ, ਆਪਦੀ ਢਿ- ਝੁੱਗਾ ਚੱਕੂੰਗੀ, ਆਪਦੀ ਢਿੱਡ ਨੰਗਾ ਹੋਊਗਾ।
ਤਾਂ ਭੈਣੇ, ਜੇ ਕਿਸੇ ਚੀਜ਼ ਦੀ ਲੋੜ ਹੋਈ ਦੱਸਦੀ ਐ।
ਆਪਾਂ ਤਾਂ ਬੈਠਾਂਗੇ।
ਕੋਈ ਨਾ।
ਆਪਾਂ ਤਾਂ ਠੀਕ ਹੈ ਜੀ।
ਲੈ ਭੈਣੇ, ਇਹਨਾਂ ਨੂੰ ਡੱਬਿਆਂ ਦੀ ਹੋਈ ਹੈ, ਦੇਖ ਸਾਡੇ ਤਾਂ ਕੀ ਕਾਰਾ ਵਾ- ਹੋ ਗਿਆ ਹੈ।
ਦੇਖ ਲੈ ਭੈਣੇ।
ਪੈਸੇ।
ਨਾ।
ਹੋਰ ਭੈਣੇ, ਕਿਸੇ ਦੀ ਧੀ ਭੈਣ ਦੀ ਗੱਲ ਨਾ ਕਰੇ।
ਇਸ ਮੂਵੀ ਤੋਂ ਮੈਸੇਜ ਮਿਲਦਾ ਹੈ, ਕਿਸੇ ਦੀ ਧੀ ਭੈਣ ਨੂੰ ਨਿੰਦਿਆ ਨਹੀਂ ਜਾ ਸਕਦਾ।
ਅਸੀਂ ਇਸ ਮੂਵੀ 'ਚ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਲੋਕਾਂ ਦੀ ਸੋਚ ਨਾ ਅੱਜ ਕੱਲ੍ਹ ਕੁੜੀਆਂ ਦੇ ਪਹਿਰਾਵੇ ਤੋਂ ਜੱਜ ਕੀਤੀ ਜਾਂਦੀ ਆ ਤੇ ਕਦੀ ਵੀ ਉਹਨਾਂ ਨੂੰ ਉਹਦੇ ਪਹਿਰਾਵੇ ਤੋਂ ਨਹੀਂ ਜੱਜ ਕਰਨਾ ਚਾਹੀਦਾ ਹੈਗਾ।
ਇਹ ਕੁੜੀਆਂ ਵੀ ਪੁੱਤਰਾਂ ਵਰਗੀਆਂ ਹੁੰਦੀਆਂ ਨੇ, ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਪਿਆਰ ਦਿਓ।
ਤੇ ਆਪਣਾ ਭਰਾ ਜੀਤ ਪਾਤੜਾਂ ਜਤਾਲ ਤੋਂ ਆ, ਤੇ ਇਹਨਾਂ ਦਾ ਚੈਨਲ ਸਬਸਕ੍ਰਾਈਬ ਕਰ ਲਿਓ YouTube ਤੇ ਜੀਤ ਦਤਾਲ ਦੇ ਨਾਮ ਤੋਂ।
ਵੱਧ ਤੋਂ ਵੱਧ ਚੜ ਕੇ ਫੋਲੋ ਕਰੋ, ਸਬਸਕ੍ਰਾਈਬ ਕਰੋ, ਵਧੀਆ ਪਿਆਰ ਨਾਲ ਦੇਖੋ।
ਜੇ ਵੀਡੀਓ ਵਧੀਆ ਲੱਗੀ ਹੈ ਤਾਂ ਜਰੂਰ ਸ਼ੇਅਰ ਕਰਿਓ। Thank you, love you, bye.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।